ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਟਿਪਸੀ ਨਾਮ ਆ ਮੇਰਾ। ਇਹ ਮੇਰੇ ਮੰਮੀ ਦੀ ਦੁਕਾਨ ਆ ਤੇ ਆਈ ਚੌੜੇ ਬਾਜ਼ਾਰ।
ਠੀਕ ਹੈ ਜੀ।
ਤੇ ਅਸੀਂ ਚਾਰ ਵਜੇ ਦੁਕਾਨ ਖੋਲਦੇ ਹਾਂ, ਸੱਤ ਵਜੇ ਵਧਾਉਂਦੇ ਹਾਂ।
ਠੀਕ ਹੈ।
ਤੇ ਚਾਰ ਦਿਨ ਤੋਂ ਦੁਕਾਨ ਵੈਸੇ ਹੀ ਬੰਦ ਸੀ, ਸਾਡੇ ਵਿਆਹ ਸੀਗਾ।
ਅੰਦਰ ਕਰਦੇ ਹੋ ਜਾਂ ਬਾਹਰ ਫੜੀ ਵਗੈਰਾ?
ਨਹੀਂ, ਦੁਕਾਨ ਆ ਸਾਡੀ ਆਪਣੀ ਆ, ਮਨਿਆਰੀ ਦੁਕਾਨ ਆ।
ਠੀਕ ਹੈ ਜੀ।
ਮੇਰੇ ਪਾਪਾ ਹਾਰਟ ਪੇਸ਼ੈਂਟ ਆ।
ਠੀਕ ਹੈ ਜੀ।
ਮੇਰੀ ਮੰਮੀ ਤੇ ਮੇਰੀ ਭੈਣ ਬਹਿੰਦੇ ਆ।
ਤੁਸੀਂ ਦੁਕਾਨ ਖੋਲਦੇ ਤੁਸੀਂ ਲੇਡੀਜ਼?
ਲੇਡੀਜ਼ ਹੀ ਦੁਕਾਨ ਖੋਲਦੇ, ਲੇਡੀਜ਼ ਤੇ ਹਮਲਾ ਹੋਇਆ। ਮੈਨੂੰ ਸਟੂਲ ਨਾਲ ਕੁੱਟਿਆ, ਬੈਲਟ ਨਾਲ।
ਕਾਰਨ ਕੀ ਹਮਲੇ ਦਾ?
ਪਹਿਲਾਂ ਸਾਡੇ ਵਰਕਰ ਨੂੰ ਕੁੱਟਤਾ ਜੀ, ਅਸੀਂ ਚੁੱਪ ਕਰਕੇ ਬਹਿ ਗਏ।
ਪਿੱਛੇ ਕੁੱਟਿਆ?
ਉਹ ਕਹਿੰਦਾ ਉਹ ਕਹਿੰਦਾ ਤੂੰ ਆਵਾਜ਼ਾਂ ਨਹੀਂ ਮਾਰਨੀਆਂ ਗਾਹਕਾਂ ਨੂੰ, ਤੇ ਤੁਸੀਂ ਚਾਰ ਵਰਕਰ ਇਹਨਾਂ ਨੇ ਰੱਖਿਆ ਹੀ ਵੀ ਆਵਾਜ਼ਾਂ ਮਾਰਦੇ ਆ।
ਨੂੰ ਬੁਲਾਉਣ।
ਅਸੀਂ ਕੁਛ ਨਹੀਂ ਕਿਹਾ। ਸਾਡਾ ਵਰਕਰ ਨੇ ਵੀ ਤਾਂ ਆਵਾਜ਼ ਮਾਰਨੀ, ਅਸੀਂ ਤਾਂ ਹੀ ਰੱਖਿਆ। ਅਸੀਂ ਫਿਰ ਕਹਿੰਦੇ ਤੂੰ ਇਗਨੋਰ ਕਰ ਦਿਓ। ਕਹਿੰਦਾ ਤੈਨੂੰ ਅਸੀਂ ਚੁਕਾ ਦਾਂਗੇ, ਤੈਨੂੰ ਅਸੀਂ ਕੁੱਟ ਦਾਂਗੇ। ਉਹਨੇ ਸਾਨੂੰ ਦੱਸ, ਉਹਨਾਂ ਦੀ ਨੂੰ ਦੱਸੂਗਾ। ਅਸੀਂ ਕਿਹਾ ਕੋਈ ਨਹੀਂ, ਜਦੋਂ ਕੁਝ ਹੋਏਗਾ ਆਪਾਂ ਦੇਖ ਲਾਂਗੇ। ਹੁਣ ਉਹਨੇ ਬਿਨਾਂ ਗੱਲ ਤੋਂ ਨਾ ਉਹਦਾ ਹੱਥ ਫ੍ਰੈਕਚਰ ਕਰਤਾ, ਗਲੇ ਪੈ ਗਿਆ, ਤਾਂ ਖੂਨੋ ਖੂਨ ਕਰਤਾ ਸਾਡੇ ਵਰਕਰ ਨੂੰ। ਤਾਂ ਅਸੀਂ ਚੁੱਪ ਕਰਕੇ ਥਾਣੇ ਚਲ ਗਏ, ਸਾਨੂੰ ਖਤਰਾ ਇਹਨਾਂ ਤੋਂ, ਠੀਕ ਆ। ਉਸ ਤੋਂ ਬਾਅਦ ਅਸੀਂ ਦੁਕਾਨ ਵਧਾਉਣ ਲੱਗੇ, ਸੱਤ ਅੱਠ ਸਾਢੇ ਸੱਤ ਦਾ ਟਾਈਮ ਸੀ। ਅਸੀਂ ਤਾਂ ਬਾਹਰ ਹੀ, ਜੇ ਅਸੀਂ ਅੰਦਰ ਹੁੰਦੇ ਸਾਨੂੰ ਤਾਂ ਉਹਨਾਂ ਨੇ ਮਾਰ ਕੇ ਸ਼ਟਰ ਬੰਦ ਕਰ ਦੇਣਾ ਸੀ। ਸਾਨੂੰ ਖਤਰਾ ਅੱਜ ਵੀ ਤੇ ਸਾਨੂੰ ਘਰ ਵੀ ਖਤਰਾ ਵਾ।
ਤੇ ਫਿਰ ਕੀ ਹੋਇਆ ਜਦੋਂ ਸ਼ਾਮ ਨੂੰ ਇਹ ਹੋਈ ਗੱਲ?
ਸਾਨੂੰ ਤਾਂ ਅਸੀਂ ਤਾਂ ਸ਼ਟਰ ਵਧਾਇਆ ਵਾ, ਉਹ ਮਾਂ ਭੈਣ ਦੀ ਗਾਲ ਕੱਢਤੀ ਤਾਂ ਉਹ ਹੱਥੋਂ ਪਾਈ ਹੋ ਗਏ, ਇੱਟਾਂ ਚੱਕ ਲਈਆਂ, ਸਟੂਲ, ਬੈਲਟਾਂ।
ਕਿੰਨੇ ਜਾਣੇ ਸੀ?
ਦਸ ਤੋਂ ਬਾਰਾਂ ਬੰਦੇ ਸੀਗੇ।
ਤੇ ਹੁਣ ਇਹ ਵੱਜੀਆਂ ਕਿਹਦੇ ਕਿਹਦੇ ਨਾਲ? ਤੁਹਾਡੇ ਵਾਲੇ ਪਾਸੇ ਦੀ ਕਿਹਦੇ ਕਿਹਦੇ ਸੱਟ ਲੱਗੀ ਹੈ?
ਮੇਰੇ ਮੰਮੀ ਪਾਪਾ, ਮੇਰੀ ਮੰਮੀ, ਮੇਰੀ ਭੈਣ ਰਿੰਮੀ, ਅੰਜਲੀ, ਗੌਰਵ, ਅ, ਟਿਪਸੀ ਤੇ ਬਸ ਇਹਨਾਂ ਦੇ ਵੱਜੀ, ਮੇਰੇ ਵਰਕਰ ਦੇ।
ਵਰਕਰ।
ਵਰਕਰ ਦੇ।
ਕਿੰਨੇ ਜਣਿਆਂ ਨੇ ਹਮਲਾ ਕੀਤਾ?
ਦਸ ਤੋਂ ਬਾਰਾਂ ਬੰਦੇ ਭਈਆ, ਸਾਨੂੰ ਹੋਸ਼ ਨਹੀਂ। ਮੰਮੀ ਮੇਰੇ ਲੇਟ ਗਏ, ਬੇਹੋਸ਼ ਹੋ ਗਏ।
ਤੇ ਜਿਹੜੇ ਤੁਸੀਂ ਦਸ ਤੋਂ ਬਾਰਾਂ ਬੰਦੇ ਕਹਿ ਰਹੇ ਹੋ, ਇਹ ਸਾਰੇ ਦੁਕਾਨਦਾਰ ਹੀ ਸੀ ਜਾਂ ਬਾਹਰੋਂ ਬੁਲਾਏ?
ਬਾਹਰੋਂ ਆਏ ਸੀ।
ਸਾਰੇ ਹੀ?
ਸਾਨੂੰ ਕੀ ਪਤਾ ਬਾਹਰੋਂ ਮੁ- ਮੁੰਡੇ ਸੀ, ਅਸੀਂ ਨਾ ਜਾਣਦੇ ਸੀ ਨਾ ਉਹਨਾਂ ਨੂੰ ਕੁਛ। ਅਸੀਂ ਉਹ ਕਿਰਪਾਨਾਂ ਸੀ, ਇੱਟਾਂ ਸੀ, ਸਟੂਲ ਸੀ, ਬੈਲਟਾਂ ਸੀ।
ਨਾਲ ਹਮਲਾ ਕਿਸ ਚੀਜ਼ ਨਾਲ ਕੀਤਾ?
ਠੀਕ ਹੈ।
ਕਿਉਂਕਿ ਦੁਕਾਨਾਂ ਤੇ ਬੈਲਟਾਂ ਜਿਵੇਂ ਲੱਗੀਆਂ ਹੁੰਦੀਆਂ ਨਾ।
ਆਮਣੇ ਸਾਹਮਣੇ ਸੀਸੀਟੀਵੀ?
ਮੇਰੀ ਮੰਮੀ ਦਾ ਬਲੱਡ ਦੇਖੋ ਸਾਰਾ, ਤੁਸੀਂ ਜਾਣਦੇ ਪਏ ਹੋ। ਕੰਮ ਨਹੀਂ ਕਰ ਸਕਦੀਆਂ, ਜੈਂਟਸ ਹੀ ਕੰਮ ਕਰ ਸਕਦੇ, ਅਸੀਂ ਰੋਟੀ ਖਾਣ ਦੇ ਹੱਕ ਨਹੀਂ। ਉਹਨਾਂ ਨੇ ਦੇਖੋ ਖਾਓ, ਮੇਰੀ ਮੰਮੀ ਨੇ ਦੋ ਕੁੜੀਆਂ ਵਿਆਹੀਆਂ, ਉਹਨਾਂ ਨੇ ਵੀ ਤਾਂ ਦੇਖਣਾ ਸਾਰਾ ਕੁਝ। ਮੇਰੇ ਪਾਪਾ ਦੀ ਦਵਾਈਆਂ ਚੱਲਦੀਆਂ, ਮੇਰੀ ਮੰਮੀ ਦੀ ਦਵਾਈਆਂ ਚੱਲਦੀਆਂ, ਅਸੀਂ ਰੋਟੀ ਨਹੀਂ ਖਾ ਸਕਦੇ? ਰੱਬ ਨੇ ਸਾਨੂੰ ਭੇਜਿਆ, ਅਸੀਂ ਚਾਰ ਚਾਰ ਤੋਂ ਸੱਤ ਸਾਨੂੰ ਜਿੰਨਾ ਮਿਲਦਾ ਨਾ, ਅਸੀਂ ਉਹਦੇ 'ਚ ਹੀ ਖੁਸ਼ ਹਾਂ। ਉਹ ਅੱਠ ਵਜੇ ਸਵੇਰੇ ਆਉਂਦੇ, ਰਾਤੀ ਗਿਆਰਾਂ ਵਜੇ ਜਾਂਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ।
ਆ ਰਿਹਾ।
ਕੀ ਨਾਮ ਹੈ ਜੀ? ਕੀ ਨਾਮ ਤੁਹਾਡਾ?
ਮੇਰਾ ਨਾਮ ਸੀਮਾ।
ਅ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਹੋ?
ਅਸੀਂ ਚੌੜੇ ਬਾਜ਼ਾਰ ਤੋਂ ਆਏ ਆ।
ਅੱਛਾ, ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਸਾਡਾ ਚੂੜੇ ਦਾ ਕੰਮ ਹੈ।
ਅੱਛਾ, ਤੇ ਅੱਜ ਕੀ ਹੋਇਆ?
ਅੱਜ ਇਹ ਆਏ ਆ, ਪਹਿਲਾਂ ਨਾ ਬਾਹਰ ਧਮਕੀ ਦੇ ਰਹੇ ਸੀ ਇਹਨਾਂ ਦੇ ਬੰਦੇ ਨਾਲ ਦਿਆਂ ਦੇ ਸਾਡਿਆਂ ਦੇ। ਉਹ ਕਹਿੰਦੇ ਇਹਨ- ਗਾਲ ਕੱਢ ਕੇ ਕਹਿੰਦੇ ਇਹਨੂੰ ਬਾਹਰ ਕੱਢੋ, ਇਹਨਾਂ ਨੂੰ ਮਾਰੀਏ।
ਕਹਿੰਦੇ ਵੀ ਦੁਕਾਨ ਦੇ ਅੰਦਰੋਂ ਕੱਢ ਲਾਂਗੇ।
ਬ- ਅੰਦਰੋਂ ਕੱਢ ਲਾਂਗੇ। ਫਿਰ ਇਹ ਨਾ ਗਲੀ 'ਚ ਵੜ ਗਏ। ਗਲੀ 'ਚ ਵੜ ਕੇ ਮੈਂ ਫਿਰ ਨਾ ਸੌ ਨੰਬਰ ਤੇ ਨਾ ਕੀਤੀ ਕੰਪਲੇਂਟ।
ਤੇ ਉਹ ਕਹਿੰਦਾ ਤੁਹਾਨੂੰ ਘਰ ਪੁਲਿਸ ਚਾਹੀਦੀ ਕਿ ਦੁਕਾਨ ਤੇ? ਮੈਂ ਕਿਹਾ ਨਹੀਂ, ਮੈਨੂੰ ਦੁਕਾਨ ਤੇ ਚਾਹੀਦੀ, ਮੇਰੇ ਬੱਚਿਆਂ ਦਾ ਮੈਨੂੰ ਡਰ ਹੈ। ਫਿਰ ਇਹਨਾਂ ਨੂੰ ਹੀ ਆ ਵੀ ਗਏ, ਇਹ ਆ ਗਏ।
ਜਵਾਈ ਪਹਿਲੀ ਕਹਿੰਦਾ
ਇਹਨਾਂ ਨੇ ਦੁਕਾਨ ਬੰਦ ਕੀਤੀ ਸਾਰੇ।
ਇਹਨਾਂ ਨੂੰ ਆ ਗਏ, ਇਹਨਾਂ ਨੇ ਤੋੜ ਭੰਨ ਸ- ਮੇਰੀਆਂ ਦੁਕਾਨਾਂ ਦੋਨੇ ਤੋੜਤੀ। ਮੈਂ ਬੜੀ ਔਖੀ ਦੁਕਾਨ ਲਈ।
ਬੱਚਿਆਂ ਦਾ ਅਟੈਕ ਕਰਦਾ ਸਾਰਿਆਂ ਤੇ।
ਮੇਰਾ ਮੈਂ ਬੜੀ ਔਖੀ ਦੁਕਾਨ ਲਈ।
ਮੰਮੀ ਕੋਈ ਨਹੀਂ ਯਾਰ,
ਮੇਰਾ ਆਦਮੀ ਅੱਠ ਸਾਲ ਹੋ ਗਿਆ ਮੰਜੇ ਤੇ ਪੈਰਾਲਾਈਜ਼ ਅਟੈਕ ਆਇਆ
ਡੈਡੀ ਆ, ਉਹ ਪੈਰਾਲਾਈਜ਼ ਦਾ ਅਟੈਕ ਹੋਇਆ ਹੋਇਆ ਉਹਨਾਂ ਨੂੰ, ਮੰਜੇ ਤੇ ਵਿਚਾਰੇ ਚਾਰ ਪੰਜ ਸਾਲਾਂ ਤੋਂ।
ਇਹਨਾਂ ਨੇ ਸਾਨੂੰ ਸਾਰਿਆਂ ਨੂੰ ਹੀ ਮਾਰਿਆ।
ਗੀਤਾਂਸ਼ੂ ਬੋਲੇਗਾ, ਚੁੱਪ ਕਰੋ।
ਸਰ ਗੀਤਾ ਗੀਤਾਂਸ਼ੂ ਸਰ, ਸਰ ਚੌੜਾ ਬਾਜ਼ਾਰ ਤੋਂ ਸਰ। ਮੇਰੇ ਸਰ ਚੂੜੇ ਦਾ ਹੀ ਕੰਮ ਹੈ ਸਰ।
ਹੋਇਆ ਕੀ ਅੱਜ ਸਿਵਲ ਹਸਪਤਾਲ ਪਹੁੰਚੇ?
ਸਰ ਐਕਚੁਅਲ ਇਹਨਾਂ ਨੇ ਮਤਲਬ ਇਹਨਾਂ ਹੀ ਸਾਡੀ ਵਰਕਰ ਦੇ ਨਾਲ ਬਹਿਸ ਹੋਈ ਸੀਗੀ, ਉਹ ਵੀ ਇਨ ਕੇਸ ਆਪਾਂ ਛੁਡਾਉਣ ਹੀ ਗਿਆ ਸੀਗਾ ਮੈਂ, ਇਹਨਾਂ ਨੇ ਇਹਨਾਂ ਨੇ ਮੇਰਾ ਹੀ ਨਾਮ ਵਿੱਚ ਇਨਕਲੂਡ ਕਰਤਾ। ਤੋਂ ਫਿਰ ਆਪਾਂ ਇਹਨਾਂ ਨੇ ਥਾਣੇ ਰਿਪੋਰਟ ਕਰਤੀ ਸੀਗੀ, ਫਿਰ ਆਪਾਂ ਵੀ ਕਰਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਥਾਣੇ ਵਾਲਿਆਂ ਨੇ ਕਿ ਤੁਸੀਂ ਮਾਰਨਿੰਗ ਆਈਓ। ਤੋਂ ਫਿਰ then ਉਸ ਤੋਂ ਬਾਅਦ ਫਿਰ ਕੀ ਹੋਇਆ, ਇਹਨਾਂ ਨੇ ਮਤਲਬ ਸਤਾਰਾਂ ਅਠਾਰਾਂ ਮੁੰਡੇ ਆ ਚੁੱਕੇ ਸੀ ਦੁਕਾਨ 'ਤੇ, ਠੀਕ ਹੈ। ਮੇਰੇ ਕੋਲ ਰਿਕਾਰਡਿੰਗ ਵੀ ਹੈ, ਮੈਂ ਪ੍ਰੂਫ ਦਊਂਗਾ ਜ਼ਰੂਰ, ਮੇਰੇ ਕੋਲ ਰਿਕਾਰਡਿੰਗ ਹੈ ਮੇਰੇ ਪਾਸ, ਠੀਕ ਹੈ ਨਾ। ਮੈਂ ਰਿਕਾਰਡਿੰਗ ਪੰਜ ਛੇ ਆਪ ਸੀਗੇ, ਠੀਕ ਹੈ।
ਸੀਗੇ ਦੋ।
ਸੋਲਾਂ ਸਤਾਰਾਂ ਮਿਨੀਮਮ ਮੁੰਡੇ ਹੋਣੇ ਆਈਡੀਆ, ਠੀਕ ਹੈ। ਉਹਨਾਂ ਨੇ ਕਿਹਾ ਕੋਈ ਨਾ, ਆਪਾਂ ਇਹਨਾਂ ਦੁਕਾਨ ਤੋਂ ਕੱਢ ਕੇ ਬਾਹਰ ਮਾਰਾਂਗੇ। ਮੈਂ ਵੀ ਆਪਣੇ ਯਾਰ ਦੋਸਤ ਦੋ ਤਿੰਨ ਆਪਣੇ ਸੇਫ ਸਾਈਡ ਲਈ ਰੱਖੇ ਹੋਏ ਸੀ ਕਿ ਮੇਰੇ ਮੈਂ ਹਮਲਾ ਹਮਲਾ ਕਰ ਦੇਣ, ਮੈਂ ਕੀ ਇਕੱਲਾ ਕਰੂੰਗਾ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ, ਮੇਰੇ ਕੋਲ ਐਵੀਡੈਂਸ ਹੈ, ਇਹਨਾਂ ਇਹਨਾਂ ਦਾ ਕੋਈ ਹੈਬੋਵਾਲ ਦਾ ਹੀ ਮੁੰਡੇ ਹੈਗੇ ਆ, ਠੀਕ ਹੈ। ਉਹਨਾਂ ਨੇ ਆ ਕੇ ਇੱਕਦਮ ਮੈਨੂੰ ਮਾਰਨਾ ਸਟਾਰਟ ਕਰਤਾ, ਕਿਰਪਾਨ ਵਗੈਰਾ।
ਕਿਰਪਾਨਾਂ ਦੇ ਦਾਤ।
ਮੇਰੀ ਮਦਰ ਤੇ ਇਹਨਾਂ ਨੇ ਹਮਲਾ ਕੀਤਾ। ਮੈਂ ਆਪਣੀ ਆਪਣੀ ਮੈਂ ਆਪਣੀ ਮਦਰ ਨੂੰ ਸੇਫ ਸਾਈਡ ਕਰਦੇ ਕਰਦੇ ਇਹਨਾਂ ਨੇ ਮੇਰੀ ਸਾਰੀ ਦੁਕਾਨ ਤੋੜਤੀ ਸਰ।
ਕਿਰਪਾਨਾਂ ਮਾਰੀਆਂ, ਦਾਤ ਮਾਰੇ। ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ, ਸਾਰੀ ਦੁਕਾਨ ਤੋੜ ਦਿੱਤੀ।
ਹਾਂਜੀ ਹਾਂਜੀ ਸਰ।
ਤੁਹਾਡੇ ਵਾਲੇ ਪਾਸੇ ਕਿਹਦੇ ਕਿਹਦੇ ਵੱਜੀ ਉਹਨਾਂ ਦੇ?
ਮੇਰੇ ਮਦਰ ਦੇ ਵੱਜੀ ਹੈ, ਠੀਕ ਹੈ। ਮੇਰੇ ਦੋ ਮੇਰੇ ਮਦਰ ਨਾਮ ਸੀਮਾ, ਠੀਕ ਹੈ। ਮੇਰੇ ਬ੍ਰਦਰ ਦਾ ਨਾਮ ਸਾਹਿਲ, ਠੀਕ ਹੈ। ਇਹ ਦਿਲਾਵਰ, ਠੀਕ ਹੈ, ਮੇਰਾ ਵਰਕਰ ਆ, ਮੇਰੇ ਭਾਜੀ, ਠੀਕ ਹੈ, ਰਕੇਸ਼, ਠੀਕ ਹੈ। ਤੇ ਆ ਆਪਾਂ ਸਭ ਦੇ ਸੱਟਾਂ ਲੱਗੀਆਂ ਸਰ ਸਾਰੀਆਂ। ਇਹ ਮੇਰੇ ਕੋਲ ਸਰ ਲੜਾਈ ਕੀ ਹੈ ਸਰ, ਇਹਨਾਂ ਦਾ ਕਹਿ ਬਈ ਕਲਪਦੇ ਆ ਸਰ ਮੇਰੇ ਕੰਮ ਤੋਂ, ਬਸ ਹੋਰ ਕੁਝ ਨਹੀਂ ਹੈ।
ਕੀ ਲੜਾਈ ਦਾ ਕਾਰਨ?
ਬਸ ਉਹ ਤਾਂ ਰੱਬ ਨੇ ਦੇਣਾ ਨਾ ਸਰ ਸਾਨੂੰ। ਮੇਰੇ ਮੇਰੇ ਕੰਮ ਤੋਂ ਕਲਪਦੇ ਆ ਸਰ, ਹੋਰ ਕੁਝ ਨਹੀਂ ਹੈ ਬਸ।
ਇੱਕ ਚੈਨੀ।
ਮੇਰੀ ਬ੍ਰਦਰ, ਮੇਰੇ ਮੇਰੇ ਮੇਰੀ ਗੱਲ ਸੁਣੋ।
ਘੱਟੋ ਘੱਟ ਵੀਹ ਪੱਚੀ ਮੁੰਡੇ ਵੀਹ ਪੱਚੀ ਮੁੰਡੇ ਆ ਭਾਜੀ, ਤੇ ਦੋ ਇਹਨਾਂ ਦੇ ਜਵਾਈ ਆ।
ਵੀਹ ਪੱਚੀ ਮੁੰਡੇ ਮੇਰੇ ਕੋਲ ਸਰ, ਸਾਰੇ ਕੋਲ ਦਾ- ਇਹਨਾਂ ਕੋਲ ਦਾਤ ਦਾਤ ਸੀ, ਇੱਟਾਂ ਮਾਰੀਆਂ ਇਹਨਾਂ ਨੇ ਸਰ।
ਭਾਜੀ ਕਿਰਪਾਨਾਂ ਸੀਗੀਆਂ, ਦਾਤ ਸੀਗੇ ਜੀ ਇਹਨਾਂ
ਮੇਰੀ ਦੁਕਾਨ ਦੇ ਸਾਰਾ ਕਾਊਂਟਰ ਤੋੜ ਚੁੱਕੇ ਆ ਸਰ।
ਕਾਊਂਟਰ, ਸਟੂਲ ਸਾਰੇ ਮਾਰੇ, ਸਾਰੀ ਦੁਕਾਨ ਤੋੜਤੀ ਹੋਈ ਆ।
ਮੇਰਾ ਸਾਰਾ ਸਟਾਕ ਖਰਾਬ ਹੋ ਚੁੱਕਾ ਹੈ ਸਰ, ਠੀਕ ਹੈ ਨਾ। ਮੇਰੀ ਪੇਮੈਂਟ ਸੀ ਸਰ, ਠੀਕ ਹੈ, ਨੱਬੇ ਨੱਬੇ ਬਿਆਸੀ ਹਜ਼ਾਰ ਮੇਰੇ ਬ੍ਰਦਰ ਦੀ ਚੈਨੀ ਸੀ, ਉਹ ਵੀ ਖੋਹ ਕੇ ਲੈ ਗਏ ਸਰ।
ਚੈਨੀ ਸੀਗੀ। ਭਈਆ ਦੀ ਚੈਨੀ ਸੀਗੀ।
ਇਸ ਤੋਂ ਪਹਿਲਾਂ ਹੀ ਭਾਜੀ ਕਦੀ ਇਹਨਾਂ ਨਾਲ ਆਪਸ ਵਿੱਚ ਹੋਈ ਲੜਾਈ?
ਨਹੀਂ ਨਹੀਂ, ਛੇ ਸੱਤ ਇਦਾਂ ਨਹੀਂ ਹੋਈ ਕਦੀ, ਇਹ ਫਸਟ ਟਾਈਮ ਹੀ ਹੋਈ ਹੈ। ਇਹਨਾਂ ਦਾ ਕੋਈ ਛੇ ਸੱਤ ਮਹੀਨੇ ਪਹਿਲਾਂ ਹੋਈ ਸੀ, ਮੈਂ ਤੁਹਾਨੂੰ ਦੱਸਦਾ ਸਰ, ਠੀਕ ਹੈ।
ਮਾੜੀ ਮੋਟੀ
ਇਹਨਾਂ ਦਾ ਜਿਹੜਾ ਮੇਨ ਵਰਕਰ ਹੈ ਨਾ, ਉਹ ਇਦਾਂ ਦਾ, ਕਿਉਂਕਿ ਉਹ ਪੇਸ਼ੈਂਟ ਹੈ ਦਿਮਾਗ ਦਾ ਸਰ, ਉਹ ਮੈਡੀਸਨ ਹੀ ਖਾਂਦਾ ਹੈ। ਮੈਂ ਨਹੀਂ ਕਹਿ ਰਿਹਾ ਕਿ ਮੈਂ ਤੁਹਾਨੂੰ ਮੀਡੀਆ ਦੇ ਸਾਹਮਣੇ ਬੋਲੂੰਗਾ, ਤੁਸੀਂ ਇਹਨਾਂ ਦੇ ਘਰੇ ਵੀ ਚੈੱਕ ਚੈੱਕ ਕਰ ਸਕਦੇ ਹੋ ਸਰ।
ਦਵਾਈ ਚੱਲਦੀ ਦਿਮਾਗ ਦੀ।
ਲੜਾਈ ਹੋਈ ਹੈ, ਸਵੇਰੇ ਵੀ ਹੋਈ ਹੈ, ਸ਼ਾਮ ਨੂੰ?
ਹਾਂਜੀ, ਸਵੇਰੇ ਹੋਈ ਸੀ, ਗੱਲ ਠੰਡੀ ਹੋ ਚੁੱਕੀ ਸੀ। ਮੈਂ ਇਹਨਾਂ ਨੇ ਪਤਾ ਕੀ ਹੈ, ਆਪਸ ਵਿੱਚ ਮੁੰਡੇ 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 ਆਪਸ ਵਿੱਚ ਲੜ ਗਏ, ਆਪਾਂ ਸੋਲਵ ਕੀਤਾ ਸਰ ਏ ਟੂ ਜ਼ੈਡ ਸਾਰਾ, ਹੋਰ ਕੁਝ ਨਹੀਂ ਕੀਤਾ, ਠੀਕ ਹੈ।
ਭਈਆ ਦੇ ਮਾਰਿਆ ਸੀਗਾ ਉਹਨਾਂ ਨੇ।
ਆਪਾਂ ਤਾਂ ਵੀ ਤਾਂ ਵੀ ਕੋਈ ਲੜੇ ਨਹੀਂ ਹੈਗੇ, ਆਪਾਂ ਗੱਲ ਖਤਮ ਕਰਨੀ ਸੀ, ਪਰ ਐਂਡ ਤੇ ਇਹਨਾਂ ਨੇ ਮਤਲਬ ਥਾਣੇ ਰਿਪੋਰਟ ਕਰਤੀ। ਫਿਰ ਮੈਂ ਵੀ ਆਪਣੀ ਸੇਫ ਸਾਈਡ ਲਈ ਥਾਣੇ ਰਿਪੋਰਟ ਕਰਤੀ, ਕਿਉਂਕਿ ਇਹਨਾਂ ਦਾ ਜਵਾਈ ਆਇਆ ਸੀਗਾ, ਠੀਕ ਹੈ। ਉਹਦਾ ਨਾਮ ਮਨੂ ਹੈ ਸਰ। ਉਹ ਮੇਰੇ ਕੋਲ ਉਹਦੀ ਵੀ
ਉਹ ਸਾਡੀ ਦੁਕਾਨ ਦੇ ਅੰਦਰ ਵੜ ਗਿਆ ਜੀ।
ਮੇਰੇ ਕੋਲ ਸਰ ਸਾਰੀ ਸਾਰੀ ਰਿਕਾਰਡ ਸਾਰੀ ਰਿਕਾਰਡਿੰਗ ਹੈ ਸਰ, ਸਾਰੀ ਰਿਕਾਰਡਿੰਗ ਹੈਗੀ ਮੇਰੇ ਕੋਲ ਸਰ, A to Z ਸਾਰੀ ਹੈ।
ਉਹਨਾਂ ਦੇ
ਹੁਣ ਸਰ ਕਿੰਨੇ ਬੰਦੇ ਤੁਹਾਡੇ ਸੱਟਾਂ ਲੱਗੀਆਂ?
ਸਰ ਮੇਰੇ ਆ ਮੇਰੇ ਤਿੰਨ ਟਾਂਕੇ ਲੱਗੇ ਹੋਏ, ਠੀਕ ਹੈ। ਮੇਰੇ ਬੈਕ ਤੇ ਸੱਟ ਲੱਗੀ ਹੋਈ ਹੈ ਸਰ, ਮੇਰੇ ਪਿੱਠ ਤੇ ਸੱਟ ਲੱਗੀ, ਮੇਰੇ ਪੈਰਾਂ ਤੇ ਸੱਟ।
ਪੰਜ ਜਣੇ ਲੱਗੇ ਜੀ, ਮੇਰੇ ਕਿਰਪਾਨ ਵੱਜੀ ਜੀ ਪਿੱਛੇ।
ਜਾਣੇ ਸੱਟਾਂ ਲੱਗੀਆਂ ਹੋਈਆਂ ਮੇਰੇ ਪੰਜ ਜਾਣੇ ਸੱਟਾਂ ਲੱਗੀਆਂ ਸਾਡੇ ਸਾਰੇ।
ਠੀਕ ਹੈ। ਹੁਣ ਕੀ ਮੰਗ ਕਰਦੇ ਸਰ? ਹੁਣ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਮੰਗ ਕੀ ਸਰ, ਮੈਂ ਤਾਂ ਪੂਰਾ ਮੇਰੀ ਤਾਂ ਪੂਰਾ ਜਿਹੜਾ ਮੇਰਾ ਨੁਕਸਾਨ ਹੋਇਆ ਸਰ, ਇਹਨਾਂ ਨੂੰ ਪੂਰਾ ਫਿਲ ਐਂਡ ਫੁੱਲ ਕਰਨਾ ਪਏਗਾ, ਫੁੱਲ ਐਂਡ ਮੇਰਾ ਮੈਂ ਹੁਣੇ ਦੁਕਾਨ ਬਣਾਈ ਹੈ ਭਾਜੀ, ਇਹਨਾਂ ਨੂੰ ਪੂਰਾ ਕਰਨਾ ਪਏਗਾ, ਨਹੀਂ ਤਾਂ ਮੈਂ ਭਾਜੀ ਕੇਸ ਤੇ ਕੇਸ ਕਰੂੰਗਾ, ਮੈਂ ਤਾਂ ਛੱਡੂੰਗਾ ਨਹੀਂ ਸਰ।
ਸਾਰੀ ਦੁਕਾਨ ਤੋੜਦੀ ਜੀ ਇਹਨਾਂ ਸਾਡੀ।
ਸਾਰਾ ਲੱਗਾ ਵਾ, ਮੈਂ ਉਹ ਲਊਂਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਜੀ, ਕੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਗੌਰਵ ਕੁਮਾਰ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਮੇਰੀ ਹੋਜ਼ਰੀ ਹੈ ਜੀ।
ਅੱਛਾ ਜੀ, ਤੇ ਕੀ ਹੋਇਆ ਕੀ ਅੱਜ?
ਤੇ- ਐ ਮੇਰੇ ਮਦਰ ਇਨ ਦੀ ਸ਼ੋਪ ਹੈ ਜੀ।
ਅੱਛਾ।
ਤੇ ਮੇਰੀ ਕੱਲ ਸਿਸਟਰ ਦੀ ਮੈਰਿਜ ਹੋਈ ਆ ਤੇ ਇਹਨਾਂ ਨੇ ਮੈਨੂੰ ਚਾਰ ਵਜੇ ਫੋਨ ਆਇਆ ਵੀ ਇੱਦਾਂ ਦਾ ਨਾਲ ਦਿਆਂ ਨੇ ਸਾਡਾ ਜਿਹੜਾ ਮੁੰਡਾ ਕੰਮ ਕਰ ਅੱਜ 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 ਵੀ ਇਹਨਾਂ ਨੇ ਸਾਡੇ ਅ, ਮੇਰੀ ਸਿਸਟਰ ਨੂੰ ਮੇਰੇ ਨਾਲ ਹੀ ਸੀ, ਮੇਰੇ ਘਰੋਂ ਹੀ ਚਾਰ ਵਜੇ ਗਈ ਸ਼ੋਪ ਖੋਲ੍ਹਣ ਲਈ ਤੇ ਉਹਨੇ ਸ਼ੋਪ ਖੋਲ੍ਹੀ, ਸਾਢੇ ਚਾਰ ਫੋਨ ਚਾਰ ਸਾਢੇ ਚਾਰ ਵਜੇ ਫੋਨ ਆ ਗਿਆ ਵੀ ਉਹਨਾਂ ਨੇ ਮੇਰਾ ਜਿਹੜਾ ਮੁੰਡਾ ਰੱਖਿਆ ਉਹਨੂੰ ਕੁੱਟਤਾ।
ਫੋਨ ਆਇਆ?
ਤੇ ਮੈਂ ਕੋਈ ਨਹੀਂ, ਤੁਸੀਂ ਮੇਰੇ ਘਰ ਵੀ ਗੈਸਟ ਆਏ ਸੀ, ਮੈਂ ਕਿਹਾ ਤੁਸੀਂ ਕੋਈ ਨਹੀਂ ਐਮ ਐਲ ਆਰ ਕਟਾਓ। ਚਾਰ ਪੰਜ ਵਜੇ ਐਮ ਐਲ ਆਰ ਕਟਾ ਕੇ ਕੋਤਵਾਲੀ ਗਏ ਆ ਜੀ। ਉਹਨਾਂ ਨੇ ਇਹਨਾਂ ਨੂੰ ਸਵੇਰੇ ਬੁਲਾਇਆ ਜੋ ਵੀ ਕਰਕੇ, ਤੇ ਫਿਰ ਇਹਨਾਂ ਦੇ ਵੀ ਚਾਰ ਪੰਜ ਜਿਵੇਂ ਇਹਨਾਂ ਨੇ ਅੱਠ ਦਸ ਮੁੰਡੇ ਨਾ ਉੱਧਰ ਛੁਪਾ ਕੇ ਆਪਣੇ ਰੱਖੇ ਹੋਏ ਸੀ। ਮੇਰੀ ਸਿਸਟਰ ਨੂੰ ਉਹਦਾ ਫੋਨ ਆਇਆ ਵੀ ਇੱਦਾਂ ਦਾ ਵੀ ਬੰਦੇ ਕਾਫੀ ਇਕੱਠੇ ਹੋਏ ਆ। ਮੈਂ ਕੋਈ ਗੱਲ ਨਹੀਂ, ਫਿਰ ਮੈਂ ਆਪਣੀ ਵਾਈਫ ਨੂੰ ਭੇਜਿਆ, ਮੈਂ ਕਿਹਾ ਜਾ ਤੂੰ ਜਾ ਕੇ ਅਟੈਂਡ ਕਰ, ਦੇਖੋ ਦਿੱਕਤ ਵਾਲੀ ਗੱਲ ਤਾਂ ਨਹੀਂ ਹੈਗੀ। ਮੇਰੀ ਵਾਈਫ ਆਈ, ਕੋਤਵਾਲੀ ਵੀ ਗਏ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਅ, ਅ, ਜਦੋਂ ਮੇਰੀ ਮਦਰ ਨੇ ਕਿਹਾ ਨਾ ਵੀ ਤੁਸੀਂ ਇੱਦਾਂ ਨਾ- ਮੇਰੇ ਮਦਰ ਵੀ ਬਾਹਰ ਗਏ ਸੀ, ਮੇਰੇ ਮਦਰ ਵੀ ਫਗਵਾੜੇ ਗਏ ਸੀ, ਉਹ ਸਿੱਧਾ ਪਤਾ ਲੱਗਿਆ ਸਿੱਧਾ ਆ ਗਏ। ਜਦੋਂ ਆਏ, ਮੈਂ ਮਦਰ ਨੇ ਸਮਝਾਇਆ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਵੀ ਇਕੱਲੀ ਕੁੜੀ ਕਾ ਦੁਕਾਨ ਚਲਾਉਂਦੀ ਹੈ, ਤੁਸੀਂ ਚਾਰ ਚਾਰ ਮੁੰਡੇ ਰੱਖੇ ਆ, ਇਕੱਲੀ ਕੁੜੀ ਨਾਲ ਵੀ ਗਾਲਾਂ ਗੁਲਾ ਗਲੋਚ ਅੱਛੀ ਗੱਲ ਨਹੀਂ। ਉਹਨੇ ਬਹੁਤ ਗੰਦੀ ਗੰਦੀਆਂ ਗਾਲਾਂ ਵੀ ਸਾਸੂ ਕੱਢਣੀਆਂ ਸ਼ੁਰੂ ਕਰਤੀਆਂ। ਤੋ ਉਹ ਫਿਰ ਕਰਦੇ ਕਰਾਂਦੇ ਜੋ ਇਹਨਾਂ ਦੀ ਝੜਪ ਹੋ ਗਈ ਆਪਸੀ, ਇਹ ਮੁੰਡੇ ਫੇਰ ਸਾਰੇ ਜੋ ਗੰਦੀ ਗਾਲਾਂ ਸ਼ੁਰੂ ਕੀਤੀਆਂ। ਉਹਨਾਂ ਦੇ ਹੱਥ 'ਚ ਕੀ ਸੀ, ਕੁਛ ਨਹੀਂ ਆਪਾਂ ਨੂੰ ਆਪ ਮੈਂ ਤਾਂ ਆਪ ਸਰ ਮੈਂ ਆਪ ਛੁਡਾਣ ਗਿਆ ਜੀ।
ਤੁਹਾਡੇ ਤੇ ਵੀ ਹਮਲਾ ਹੋਇਆ?
ਦੇਖੋ, ਇਹਨਾਂ ਨੇ ਮੇਰੀ ਵਾਈਫ ਨੂੰ ਫੜ ਲਿਆ ਪਿੱਠ ਤੋਂ, ਉਹਦੇ ਛੋਟੇ ਮੁੰਡੇ ਰਾਜੇ ਜਿਹੜਾ ਨਾਮ ਲੈਂਦੇ ਆ, ਨਾਮ ਮੈਨੂੰ ਨਹੀਂ ਪਤਾ ਜੀ, ਹੁਣ ਪਤਾ ਲੱਗਿਆ ਰਾਜਾ।
ਕਿੰਨੇ ਬੰਦਿਆਂ ਤੇ ਹਮਲਾ ਹੋਇਆ ਤੁਹਾਡੇ?
ਮੇਰੇ ਤੇ ਵੀ ਹੋਇਆ।
ਇਹ ਮੇਰੀ ਵਾਈਫ ਆ, ਇਹਨੂੰ ਉਹਨਾਂ ਨੇ ਤਾਂ ਪਿੱਛੋਂ ਫੜਿਆ ਜੀ। ਮੈਂ ਮੁੰਡੇ ਨੂੰ ਪਿੱਛੇ ਖਿੱਚਿਆ, ਮੇਰੀ ਵਾਈਫ ਨੂੰ ਛੱਡ ਵੀ ਲੇਡੀਜ਼ ਦੇ ਹੱਥ ਨਾਲ ਚੱਕ। ਇਹਨਾਂ ਦੇਖੋ ਹੁਣ ਇਹਦਾ ਪਤਾ ਹੀ ਲੱਗੂਗਾ ਕੀ ਚੀਜ਼ ਆ, ਦਾਤ ਆ ਕੀ ਆ, ਮੈਨੂੰ ਨਹੀਂ ਪਤਾ। ਮੇਰੀ ਲਾਤੇ ਕਾਫੀ ਦੇਖੋ ਜੋ ਇਹਨਾਂ ਨੇ ਮੇਰੇ ਨਾਲ ਕੀਤਾ।
ਉਹਨਾਂ ਨੇ ਕਿੰਨੇ ਬੰਦੇ ਸੀ ਉਹ ਜਿਹੜੇ?
ਉਹ ਦਸ ਬਾਰਾਂ ਬੰਦੇ ਸੀ ਘੱਟੋ।
ਇੱਟਾਂ ਮਾਰੀਆਂ ਉਹਨਾਂ ਨੇ।
ਇਹ ਗੱਲ ਹੈਗੀ ਸਾਢੇ ਅੱਠ ਤੋਂ ਨੌ ਵਜੇ ਦੇ ਵਿੱਚ ਦੀ।
ਹੁਣ ਕੀ ਮੰਗ ਕਰਦੇ?
ਮੰਗ ਹੈ ਜੀ ਪ੍ਰਸ਼ਾਸਨ ਇੱਕ ਕੁ- ਦੇਖੋ ਜੀ, ਅਗਲੀ ਕੁੜੀ ਦੁਕਾਨ ਖੋਲਦੀ ਹੈ, ਕੋਈ ਗਾਹਕ ਆ ਜੇ, ਗਾਹਕ ਦੁਕਾਨ ਦੇ ਅੰਦਰੋਂ ਖਿੱਚ ਕੇ ਲੱਗ ਜਾਂਦੇ ਆ ਤੇ ਮਾਰ ਕੁਟਾਈ ਦਾ ਕੰਮ।
ਲੇਡੀਜ਼ ਤੇ ਹਮਲਾ ਹੋਇਆ।
ਸਰ ਅੱਗੇ ਦਸ ਸਾਲ ਪਹਿਲਾਂ ਵੀ ਕੋਤਵਾਲੀ ਜੰਦਾ ਦਾ ਗਿਆ ਹੋਇਆ ਸੀ।
ਕੋਈ ਐਸੋਸੀਏਸ਼ਨ ਹੋਊਗੀ, ਕੋਈ ਪ੍ਰਧਾਨ ਹੋਊਗਾ, ਉਹਨੂੰ ਕਦੀ ਅੱਜ ਤੱਕ ਵਿੱਚ ਨਹੀਂ ਪਾਇਆ ਤੁਸੀਂ?
ਸਾਰੇ ਬਾਜ਼ਾਰ, ਇੱਕ ਮਿੰਟ, ਸਾਰੇ ਬਾਜ਼ਾਰ ਵਾਲੇ ਇਹਨਾਂ ਨੂੰ ਗਲਤ ਕਹਿੰਦੇ ਆ ਜੀ ਵੀ ਚਲੋ ਤੁਸੀਂ ਆਪਣਾ, ਅਸੀਂ ਨਹੀਂ, ਤੁਸੀਂ ਆਪਣਾ ਗਾਹਕ ਜਿਹੜਾ ਆਉਂਦਾ ਆਪਣਾ ਕਰੋ। ਹੁਣ ਕੰਮ ਸਾਰੇ ਬਾਜ਼ਾਰ ਦੇ ਇੱਕੋ ਜਿਹੇ ਹੁੰਦੇ ਹੀ ਆ। ਇਹ ਆਪਸ 'ਚ ਚਾਚੇ ਤਾਏ ਵੀ ਆਈ ਆ ਪੁਰਾਣੇ, ਤੁਹਾਨੂੰ ਦੱਸਾਂ, ਇਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਫਾਦਰ ਚਾਚੇ ਤਾਏ ਦੇ ਭਰਾ ਵਾ, ਆਪ ਚਾਚੇ ਤਾਏ ਦੇ ਮੁੰਡੇ। ਹਾਂਜੀ।
ਤੇ ਪੁਲਿਸ ਨੂੰ ਦੱਸਿਆ ਤੁਸੀਂ ਸਰ ਹੁਣ ਅੱਜ ਦੀ ਘਟਨਾ ਬਾਰੇ?
ਅੱਜ ਦੀ ਘਟਨਾ ਸਾਰਾ ਦੱਸੀ ਸੀ। ਉਸ ਤੋਂ ਬਾਅਦ ਆ- ਕੋਤਵਾਲੀ ਤੋਂ ਹੀ ਆਏ ਸੀ ਇਹ।
ਸਮਝੌਤਾ ਹੋਣ ਤੋਂ ਬਾਅਦ ਫਿਰ ਲੜਾਈ ਹੋਈ ਹੈ?
ਉਹਨਾਂ ਨੇ ਕੱਲ ਬੁਲਾਇਆ ਸੀ, ਕੱਲ ਕਹਿੰਦੇ ਸਾਨੂੰ ਐਮਐਲਏ ਸੀ ਦੇ ਦਿਓ, ਉੱਥੇ ਰਿਪੋਰਟ ਲੈ ਜਾਂਗੇ।
ਤੁਹਾਡਾ ਜਿਹੜਾ ਸਵੇਰੇ ਤੁਸੀਂ ਕਹਿ ਰਹੇ ਹੋ ਲੜਾਈ ਹੋਈ ਆ, ਉਸ ਤੋਂ ਬਾਅਦ ਸ਼ਾਮ ਨੂੰ ਫਿਰ ਲੜਾਈ ਹੋਈ ਆ?
ਹਾਂਜੀ, ਸ਼ਾਮ ਨੂੰ ਫਿਰ ਦੁਬਾਰਾ ਸਾਢੇ ਅੱਠ ਹੋਈ ਹੈ, ਨੌ ਵਜੇ।
ਠੀਕ ਹੈ, ਮਤਲਬ ਸਵੇਰੇ ਪੁਲਿਸ ਨੂੰ ਇਤਲਾਹ ਕੀਤਾ ਸੀ ਲੜਾਈ ਤੋਂ ਬਾਅਦ?
ਕਰਤੀ ਸੀ, ਕਰਤੀ ਸੀ, ਹਾਂਜੀ।
ਹੁਣ ਵੀ ਕੀਤੀ ਹੈ?
ਹੁਣ ਨਹੀਂ ਕੀਤੀ, ਉਹ ਸਿੱਧਾ ਇੱਥੇ ਆਏ ਆ ਜੀ। ਹਾਂਜੀ।
ਇੱਕ ਬੰਦਾ ਉਹ ਤੂੰ ਮੈਂ ਕਰਦਾ ਮੈਂ ਕਰਦਾ ਗੱਲ। ਭਾਜੀ, ਕੀ ਨਾਮ ਹੈ?
ਮੈਂ ਲਵਿਸ਼ ਕੁਮਾਰ ਆ।
ਅੱਛਾ, ਤੇ ਕਿੱਥੋਂ ਆਏ ਹੋ?
ਭਾਈ, ਹੈਬੋਵਾਲ ਤੋਂ ਆ ਤੇ ਚੌੜੇ ਬਾਜ਼ਾਰ ਕੰਮ ਕਰਦਾ।
ਅੱਛਾ, ਤੇ ਕੀ ਹੋਇਆ ਕੀ ਅੱਜ ਸਿਵਲ ਹਸਪਤਾਲ ਪਹੁੰਚੇ ਹੋ?
ਭਾਜੀ, ਪਹਿਲਾਂ ਤਾਂ ਉਹ ਆਪਣਾ ਰਕੇਸ਼ ਨਾਮ ਦਾ ਮੁੰਡਾ ਅ- ਪਰਲੀ ਪਾਰਟੀ ਦਾ।
ਅੱਛਾ।
ਤੇ ਉਹਨੇ ਨਾ ਮੈਂ ਸਾਡੇ ਦੁਕਾਨ ਤੇ ਆਇਆ, ਕਹਿੰਦਾ ਮੇਰੇ ਵੱਲੋਂ ਤਾਂ ਮੈਨੂੰ ਲੱਗਿਆ ਗਾਹਕ ਆ, ਮੈਨੂੰ ਕਹਿੰਦਾ ਇੱਕ ਰਿਸ਼ਤੇਦਾਰ ਆ, ਤੇ ਸਾਡੇ ਦੁਕਾਨ ਤੇ ਬੁਲਾ ਕੇ ਨਾ ਅੰਦਰ ਲੈ ਗਿਆ। ਫਿਰ ਅੱਗੇ ਚੱਲ ਗਏ ਹੁੰਦੇ ਰਿਸ਼ਤੇਦਾਰ ਜੋ ਵੀ, ਮੈਨੂੰ ਨਹੀਂ ਪਤਾ। ਉਸ ਤੋਂ ਆਂਦਾ ਹੀ ਉਹਨੇ ਮੈਨੂੰ ਫੜ ਲਿਆ, ਚਪੇੜਾਂ ਮਾਰੀਆਂ ਤੇ ਉਹਦਾ ਅ, ਮਕਾਨ ਅ, ਜਿਹੜਾ ਮਾਲਕ ਆਂਦਾ ਹਿਸਾਬ ਨਾਲ ਰਾਜਾ, ਬਟ ਛੋਟਾ ਮੁੰਡਾ ਉਹਨਾਂ ਦਾ, ਤੇ ਉਹ ਆਇਆ, ਉਹਨੇ ਮੇਰਾ ਗਲਾ ਫੜ ਲਿਆ, ਉਹਨੇ ਮੁੱਕਾ ਮਾਰਿਆ, ਚਪੇੜਾਂ ਮਾਰੀਆਂ, ਆਹ ਨਿਸ਼ਾਨ ਵੀ ਆ, ਉਹ ਹੱਥ ਵੀ ਮੋੜੇ। ਉਸ ਤੋਂ ਬਾਅਦ ਚਪੇੜਾਂ ਮਾਰ ਕੇ ਪਰਾਂ ਲੈ ਕੇ ਪਰਲੀ ਦੁਕਾਨ ਦੇ ਮੁੰਡੇ ਨੇ ਛੁਡਾਤਾ ਮੈਨੂੰ। ਉਸ ਤੋਂ ਬਾਅਦ ਆ, ਆਪਾਂ ਪਰਚਾ ਕਰਾਉਣ ਗਏ।
ਕਿਹੜੀ ਜਗ੍ਹਾ ਹੋਈ ਹੈ ਲੜਾਈ?
ਚੌੜੇ ਬਾਜ਼ਾਰੀ ਭਾਈ, ਚੌੜੇ ਬਾਜ਼ਾਰੀ ਹੋਈ ਆ। ਸਾਰਿਆਂ ਨੇ ਸਾਰਿਆਂ ਨੇ ਕਾਰਨ ਇਹੀ ਕਿ ਖੁੰਦਕਬਾਜੀ ਹੈ ਜੀ, ਸ਼ੁਰੂ ਤੋਂ ਹੀ ਖੁੰਦਕਬਾਜੀ। ਪਹਿਲਾਂ ਵੀ ਖੁੰਦਕਬਾਜੀ ਇਹਨਾਂ ਨੇ ਕੱਢੀ ਕਿ ਗਾਹਕ ਇੱਦਾਂ ਖਿੱਚਦਾ ਸਾਡੇ ਅੱਡੇ ਤੋਂ, ਇੱਦਾਂ ਫਲਾਨਾ ਢਮਕਾਨਾ, ਜਦ ਕਿ ਮੈਂ ਆਪਣੇ ਅੱਡੇ ਤੇ ਤਿੰਨ ਫੁੱਟ ਦਾ ਅੱਡਾ, ਇੱਕ ਇੱਕ ਜਣਾ ਵਾ।
ਕਿਸ ਚੀਜ਼ ਦਾ ਕੰਮ ਹੈ?
ਚੂੜਾ, ਆਪਣਾ ਚੂੜੇ ਦਾ, ਕਾਸਮੈਟਿਕ ਵਗੈਰਾ।
ਕਾਸਮੈਟਿਕ ਦਾ। ਤੇ ਇਹ ਜਿਹਨੇ ਹਮਲਾ ਕੀਤਾ ਉਹ ਕੌਣ ਹੈ?
ਉਹ ਵੀ ਦੂਜੀ ਪਾਰਟੀ ਦਾ ਬੰਦਾ, ਉਹਨਾਂ ਦੇ ਵੀ ਸੇਮ ਹੈ।
ਦੂਜੀ ਪਾਰਟੀ ਦੂਜੀ ਦੁਕਾਨਦਾਰ ਹੈ ਕੋਈ?
ਅਖਵਾਮਨਾ, ਹਾਂ।
ਦੁਕਾਨਦਾਰ ਹੈ, ਤੇ ਉਹ ਨਾਲ ਹੀ ਦੁਕਾਨ ਉਹਦੀ ਉਹ ਵੀ?
ਹਾਂ, ਨਾਲ ਹੀ ਹੈ ਜੀ ਭਾਈ, ਨਾਲ ਹੀ ਹੈ, ਅੱਡਾ ਨਹੀਂ ਲਾਂਦਾ, ਤੂੰ ਕੋ ਸ਼ੋਪ ਆਉਂਦੀ ਵੀ।
ਅੱਛਾ। ਤੇ ਉਹ ਪਹਿਲਾਂ ਵੀ ਕਦੀ ਏਦਾਂ ਬਹਿਸ ਬੂਸ ਹੋਈ ਹੈ?
ਹਾਂਜੀ। ਬਹੁਤ ਵਾਰੀ ਹੋਈ ਆ ਭਾਜੀ, ਬਹੁਤ ਵਾਰੀ ਹੋਈ ਆ। ਪਹਿਲਾਂ ਵੀ ਬੈ- ਆਪਣਾ ਸੋਲਵ ਹੋ ਗਈ ਸੀ ਗੱਲ, ਪਹਿਲਾਂ ਮਾਫੀ ਮੰਗੀ, ਆਪਾਂ ਦੋਨਾਂ ਪਾਰਟੀਆਂ ਨੇ ਮਾਫੀਆਂ ਮੰਗ ਲਈਆਂ ਸੀ।
ਪਹਿਲਾਂ ਵੀ ਹੱਥੋਂ ਪਾਈ?
ਹਾਂ, ਪਹਿਲਾਂ ਵੀ ਹੱਥੋਂ ਪਾਈ ਹੋਈ ਭਾਜੀ, ਪਹਿਲਾਂ ਵੀ ਇਹਨਾਂ ਦੀ ਗਲਤੀ ਮੰਨੀ ਗਈ ਸੀ, ਫਿਰ ਸੋਲਵ ਹੋ ਗਿਆ ਸੀ ਕੇਸ।
ਤੇ ਅੱਜ ਅੱਜ ਤੁਹਾਡੇ ਤੇ ਜਿਹੜਾ ਹਮਲਾ ਕੀਤਾ, ਕਿੰਨੇ ਜਾਣਿਆਂ ਨੇ ਕੀਤਾ?
ਤੇ ਆ ਦੋ ਪਹਿਲਾਂ ਪਹਿਲਾਂ ਤਾਂ ਦੋ ਬੰਦਿਆਂ ਨੇ ਕੀਤਾ ਜੀ। ਮੇਰੇ ਤੇ, ਹਾਂ, ਉਹ ਇੱਕੋ ਦੁਕਾਨ ਤੇ ਦੋ ਬੰਦੇ ਸੀਗੇ।
ਦੋਨੋਂ ਦੁਕਾਨਦਾਰ? ਠੀਕ ਹੈ।
ਠੀਕ ਹੈ, ਇੱਕੋ ਦੁਕਾਨ ਤੇ ਦੋ ਬੰਦੇ ਸੀ, ਇੱਕ ਮਕਾਨ ਮਾਲਕ ਸੀਗਾ ਤੇ ਇੱਕ ਨੌਕਰ ਸੀਗਾ, ਰਕੇਸ਼ ਆ ਨਾਮ ਉਹਦਾ ਨੌਕਰ ਦਾ।
ਕਿਸ ਟਾਈਮ ਦੀ ਘਟਨਾ ਹੈ?
ਇਹ ਸਾਢੇ ਕੁ ਤਿੰਨ ਜਾਂ ਸਾਢੇ ਚਾਰ ਵਜੇ ਦੇ ਵਿੱਚ ਵਿੱਚ ਦੀ ਗੱਲ ਆ।
ਤੁਸੀਂ ਮੈਡੀਕਲ ਕਰਾਉਣ ਹੁਣ ਆ ਰਹੇ ਹੋ?
ਭਾਜੀ, ਮੈਂ ਕਰਾਇਆ ਹੋਇਆ।
ਅੱਛਾ।
ਦੁਬਾਰਾ ਜਦੋਂ ਆਪਣੇ ਉਂਝ- ਆਂਟੀ ਨਾਲ ਮੈਂ ਆਇਆ ਦੁਬਾਰਾ ਪਰਚਾ ਪੁਰਚਾ ਕਰਵਾ ਕੇ, ਫਿਰ ਆਂਟੀ ਦੇ ਇਹਨਾਂ ਨੇ ਗਾਲਾਂ ਗੁਲ ਕੱਢੀਆਂ ਤੇ ਉਹਨਾਂ ਨੇ ਦਾਤ ਦਾਤ ਮਾਰਿਆ, ਆਂਟੀ ਦੇ ਸਿਰ ਤੇ ਲੱਗਿਆ ਵਾ।
ਬਾਅਦ ਚੋਂ ਮਾਰਿਆ?
ਤੇ ਹਾਂ, ਜੋ ਲੜਾਈ ਹੋ ਗਈ ਸੀ, ਉਹ ਲੜਾਈ ਚੱਲ ਪਈ ਸੀਗੀ। ਉਹ ਤਾਂ ਉਹ ਤਾਂ ਸ਼ੁਰੂਆਤ ਆਪਾਂ ਰੋਕ ਲਈ, ਲੜਾਈ ਰੋਕਦੇ ਪਏ ਸੀ। ਆਂ- ਬ- ਜਿੰਨਾ ਕੋ ਮੈਂ ਕੰਮ ਕਰਦਾ ਦੀਦੀ ਕੋ, ਉਹਨਾਂ ਦੇ ਟਾਂਕੇ ਲੱਗੇ ਇੱਥੇ, ਉਹਨਾਂ ਦੇ ਵੀ ਲੱਗ ਗਏ, ਸਾਰਿਆਂ ਦੇ ਲੱਗੇ, ਜੀਜੂ ਨੂੰ ਕੁੱਟਿਆ।
ਕਿੰਨੇ ਬੰਦੇ ਘਾਇਲ ਹੋਏ ਆ?
ਉਹ ਕਮ ਸੇ ਕਮ ਪੰਜ ਛੇ ਬੰਦੇ ਘਾਇਲ ਹੋਏ ਜੀ।
ਇਹ ਘਟਨਾ ਤੁਸੀਂ ਦੱਸ ਰਹੇ ਹੋ ਚਾਰ ਪੰਜ ਵਜੇ ਦੀ?
ਪਹਿਲਾਂ ਸਾਢੇ ਚਾਰ ਵਜੇ ਦੀ ਘਟਨਾ ਜੀ, ਸਾਢੇ ਤਿੰਨ ਤੋਂ ਲੈ ਕੇ ਸਾਢੇ ਚਾਰ, ਉਸ ਤੋਂ ਬਾਅਦ ਸਾਢੇ ਛੇ ਤੋਂ ਲੈ ਕੇ ਸਾਢੇ ਅੱਠ ਤੱਕ ਇਹ ਲੜਾਈਆਂ ਹੋਈਆਂ ਜੀ।
ਅੱਛਾ।
ਹਾਂਜੀ।
ਪ੍ਰਸ਼ਾਸਨ ਨੂੰ ਇਤਲਾਹ ਕੀਤੀ ਤੁਸੀਂ?
ਪੁਲਿਸ ਕੋਲ ਗਏ?
ਕੀਤੀ ਗਈ, ਕੀਤੀ ਸੀ ਜੀ, ਕੀਤੀ ਸੀ।
ਤੇ ਦੂਸਰੀ ਪਾਰਟੀ ਤੇ ਵੀ ਵੱਜੀਆਂ?
ਦੂਜੀ ਪਾਰਟੀ ਤੇ ਮੈਂ ਕਹਿ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਪਿੱਛੇ ਕਰਤਾ ਸੀਗਾ ਜੀ, ਮੇਰੇ ਵੱਜਦੀਆਂ ਪਈਆਂ, ਮੈਂ ਪਿੱਛੇ ਕਰਤਾ ਸੀਗਾ।
ਕਿਹੜੇ ਹਥਿਆਰਾਂ ਨਾਲ ਹਮਲਾ ਹੋਇਆ?
ਮੇਰੇ ਬ- ਮਾਰਨ ਲੱਗੇ ਸੀ ਦਾਤ, ਇ- ਇੰਨਾ ਲੰਬਾ ਸੀਗਾ ਜੀ ਦਾਤ, ਜੰਗ ਜੁੰਗ ਲੱਗਾ ਹੋਇਆ ਸੀ, ਮਾਰਨ ਲੱਗੇ ਸੀ, ਮੈਨੂੰ ਭਰਾ ਨੇ ਪਿੱਛੇ ਕਰਤਾ, ਪਿੱਛੇ ਹੋ ਜਾ ਤੂੰ।
ਸਰ, ਇਹ ਜਿਹੜੀ ਘਟਨਾ ਤੁਸੀਂ ਦੱਸੀ, ਇਹਦੀ ਕੋਈ ਸੀਸੀਟੀਵੀ ਜਾਂ ਕੋਈ ਹੋਰ?
ਉਹਨਾਂ ਕੋ ਹੋਏਗੀ, ਦੂਜੀ ਪਾਰਟੀ ਕੋ।
ਅੱਛਾ।
ਉਹਨਾਂ ਦੇ ਕੈਮਰੇ ਲੱਗੇ, ਪਰ ਸਾਡੀ ਸ਼ੋਪ ਤੇ ਕੈਮਰੇ ਨਹੀਂ ਲੱਗੇ।
ਉਹਨਾਂ ਦੀ ਸ਼ਾਪ ਦੇ ਬਾਹਰ ਹੋਇਆ ਸਾਰਾ ਕੁਝ?
ਸਾ- ਨਾਲ ਨਾਲ ਆ ਭਾਜੀ, ਤਿੰਨ ਫੁੱਟ ਇਹਨਾਂ ਦੀ ਨਾਲ ਹੀ ਤਿੰਨ ਫੁੱਟ ਉਹਨਾਂ ਦੀ ਆ।
ਹੁਣ ਕੀ ਮੰਗ ਕਰਦੇ ਹੋ?
ਭਾਜੀ, ਇਨਸਾਫ ਚਾਹੀਦਾ ਭਾਜੀ ਸਾਨੂੰ। ਹਰ ਵਾਰੀ ਦਾ ਇਹ ਡਰਾਮਾ ਇਹਨਾਂ ਦਾ, ਤੇ ਹੋਰ ਰੋਜ਼ ਧਮਕੀਆਂ ਦਿੰਦੇ ਆ, ਆਹ ਹੁਣ ਵੀ ਧਮਕੀਆਂ ਦੇ ਰਹੇ ਆ ਕਿ ਚੁਕਵਾ ਦੇਣਾ।
ਮਦਦ
ਹਾਂਜੀ।
ਹਰਕੇਸ਼।
ਠੀਕ ਆ, ਕੀ ਮੈਟਰ ਹੋਇਆ ਤੁਹਾਨੂੰ ਸਿਵਲ ਆਉਣਾ ਪਿਆ?
ਭਾਈ, ਮੈਂ ਆਪਣੇ ਇਹਨਾਂ ਕੋਲ ਕੰਮ ਕਰਦਾ, ਵਰਕਰ ਹਾਂ ਇਹ, ਠੀਕ ਹੈ ਜੀ। ਅਤੇ ਮੇਰੇ ਨਾਲ ਥੋੜ੍ਹੀ ਪਹਿਲਾਂ ਉਹਨੇ ਤੂੰ ਤੂੰ ਮੈਂ ਮੈਂ ਕੀਤੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਤੁਸੀਂ ਚਾਰ ਆਪਣੇ ਗਾਹਕ ਤਾਂ ਚੱਲਦਾ ਹੀ ਰਹਿੰਦਾ। ਮੇਰਾ ਆਇਆ ਸੀ ਕੋਈ ਕਜ਼ਨ, ਕੋਈ ਬਾਹਰੋਂ ਆਇਆ ਸੀਗਾ, ਉਹ ਮੈਨੂੰ ਮਿਲ ਗਿਆ। ਬਸ ਇਹ ਬੋਲਣ ਲੱਗ ਪਏ, ਤੂੰ ਮੇਰੀ ਦੁਕਾਨ 'ਤੇ ਅੱਗੇ ਕਦਮ ਕਿਉਂ ਰੱਖਿਆ? ਤਾਂ ਉੱਥੇ ਹੀ ਬਹਿਸ ਹੱਥੋਂ ਪਾਈ ਕਰਨ ਲੱਗ ਪਿਆ।
ਪਹਿਲਾਂ ਵੀ ਕਿਸੇ ਗੱਲ ਤੋਂ ਲੈ ਕੇ ਤੁਹਾਡਾ ਝਗੜਾ ਹੋਇਆ ਆਪਸ 'ਚ ਕਿਸੇ ਗੱਲ ਤੋਂ ਲੈ ਕੇ?
ਪਹਿਲਾਂ ਪਹਿਲੇ ਪਹਿਲੇ ਨਹੀਂ, ਪਹਿਲਾਂ ਬਸ ਉਹੀ ਗਾਹਕ ਦੇ ਵਿੱਚ ਬਦਲ ਥੋੜ੍ਹਾ ਮੋਟਾ ਹੁੰਦਾ ਰਹਿੰਦਾ ਸੀ, ਉਹ ਇੱਦਾਂ ਨਹੀਂ ਸੀ। ਫਿਰ ਇਹਨਾਂ ਨੇ ਹਥਿਆਰ ਆਪਣੇ ਕੀ ਪਹਿਲਾਂ ਤਾਂ ਦਾਤ, ਫਿਰ ਕਿਰਪਾਨਾਂ ਔਰ ਔਰ ਆਪਣਾ ਸਟੂਲ, ਬਹੁਤ ਸਾਰਾ ਕੁਛ ਲੈ ਕੇ। ਬਸ ਉਦੋਂ ਪਤਾ ਨਹੀਂ ਚੱਲਿਆ ਬਾਈ ਵਾਧੂ ਮਾਰ। ਇਹ ਭਾਈ ਨੌ ਸਾਢੇ ਨੌ ਨੌ ਕੁ ਵਜੇ ਦੀ ਗੱਲ ਹੈ।
ਨਹੀਂ, ਅੱਠ
ਅੱਠ ਸਾਢੇ ਅੱਠ ਨੌ ਵਜੇ ਦੀ ਗੱਲ ਹੈ।
ਕਿੰਨੇ ਕੁ ਲੋਕ ਸੀਗੇ ਜਦੋਂ ਹਮਲਾ ਕੀਤਾ?
ਹੈਗੇ ਵੀਹ ਬਾਈ ਜਣੇ ਸੀਗੇ ਜੀ।
ਤੇ ਚਾਰ ਦੋ ਜਵਾਈ ਆ।
ਹਾਂਜੀ, ਹੈਗੀ ਹੈ, ਸਾਰਾ ਕੁਝ ਹੈਗਾ ਬਾਈ।
ਦਊਂਗਾ ਤੁਹਾਨੂੰ ਸਰ।
ਸਾਡੇ ਕੈਮਰੇ ਲੱਗੇ, ਸਾਡੇ ਕੋਲ ਰਿਕਾਰਡਿੰਗਾਂ ਪਈ ਆ।
ਦੁਕਾਨ ਸਾਰੀ ਤੋੜਤੀ ਬਾਈ, ਕੈਮਰੇ ਸਾਰੇ।